ਕਦੇ ਟੀਵੀ ਤੇ ਖਬਰਾਂ ਦੇਖਦੇ ਹੋਏ ਹੇਠਾਂ ਚਲਦੀ ਪੱਟੀ ਤੇ ਧਿਆਨ ਦਿੱਤਾ ਹੈ?
ਹਾਂਜੀ, ਉਹ ਹਰੇ ਤੇ ਲਾਲ ਰੰਗ ਦੇ ਅੰਕੜੇ।
ਬਿਲਕੁਲ, ਉੱਪਰ ਹੇਠਾਂ ਜਾਂਦੇ ਤੀਰ ਤੇ ਨਾਲ ਕੁਝ ਕੰਪਨੀਆਂ ਦੇ ਨਾਂ, ਸੈਂਸੈਕਸ ਇੰਨੇ ਅੰਕ ਚੜ੍ਹਿਆ, ਬਾਜ਼ਾਰ 'ਚ ਤੇਜ਼ੀ।
ਲੱਗਦਾ ਹੈ ਜਿਵੇਂ ਕੋਈ ਗੁਪਤ ਭਾਸ਼ਾ ਵਿੱਚ ਗੱਲ ਹੋ ਰਹੀ ਹੋਵੇ।
ਇਹੀ ਤਾਂ ਗੱਲ ਏ, ਇਹ ਦੁਨੀਆ ਅਕਸਰ ਇੰਨੀ ਗੁੰਝਲਦਾਰ ਕਿਉਂ ਲੱਗਦੀ ਹੈ? ਅੱਜ ਅਸੀਂ ਇਸੇ ਭਾਸ਼ਾ ਨੂੰ, ਅ, ਇਸ ਦੇ ਬੁਨਿਆਦੀ ਅਰਥਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਕੋਲ ਇੱਕ ਪ੍ਰੀਖਿਆ ਗਾਈਡ ਦੇ ਕੁਝ ਹਿੱਸੇ ਹਨ ਜੋ ਭਾਰਤੀ ਸ਼ੇਅਰ ਬਾਜ਼ਾਰ ਦੀ ਬੁਨਿਆਦ ਤੇ ਚਾਨਣਾ ਪਾਉਂਦੇ ਹਨ।
ਬਿਲਕੁਲ, ਤੇ ਸਾਡਾ ਮਕਸਦ ਸਿਰਫ ਪਰਿਭਾਸ਼ਾਵਾਂ ਨੂੰ ਦੁਹਰਾਉਣਾ ਨਹੀਂ, ਅਸੀਂ ਇੱਕ ਇੱਕ ਤਰ੍ਹਾਂ ਨਾਲ ਸਫ਼ਰ ਤੇ ਚੱਲਾਂਗੇ।
ਸਫ਼ਰ? ਕਿਹੋ ਜਿਹਾ ਸਫ਼ਰ? ਮੰਨ ਲਓ ਕਿਸੇ ਦੀ ਜੇਬ ਵਿੱਚ ਇੱਕ ਹਜ਼ਾਰ ਰੁਪਏ ਦੀ ਬਚਤ ਹੈ। ਉਹ ਪੈਸਾ ਸ਼ੇਅਰ ਬਾਜ਼ਾਰ ਰਾਹੀਂ ਇੱਕ ਕੰਪਨੀ ਤੱਕ ਕਿਵੇਂ ਪਹੁੰਚਦਾ ਹੈ ਜੋ ਇੱਕ ਨਵੀਂ ਫੈਕਟਰੀ ਲਗਾਉਣਾ ਚਾਹੁੰਦੀ ਹੈ?
ਵਾਹ, ਇਹ ਤਾਂ ਦਿਲਚਸਪ ਹੈ।
ਇਸ ਸਫ਼ਰ ਵਿੱਚ ਅਸੀਂ ਬਾਜ਼ਾਰ ਦੇ ਖਿਡਾਰੀਆਂ, ਨਿਯਮ ਬਣਾਉਣ ਵਾਲਿਆਂ ਤੇ ਇਸ ਪੂਰੇ ਢਾਂਚੇ ਦੀ ਦੇਸ਼ ਦੀ ਆਰਥਿਕਤਾ ਲਈ ਕੀ ਅਹਿਮੀਅਤ ਹੈ, ਉਸ ਨੂੰ ਸਮਝਾਂਗੇ। ਬਹੁਤ ਵਧੀਆ। ਤੇ ਚਲੋ ਇਸ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲੀ ਮੰਜ਼ਿਲ ਹੈ ਸਟਾਕ ਐਕਸਚੇਂਜ। ਇਹ ਹੈ ਕੀ ਚੀਜ਼? ਕੀ ਇਹ ਕੋਈ ਅਸਲੀ ਜਗ੍ਹਾ ਹੈ, ਕੋਈ ਇਮਾਰਤ?
ਦੇਖੋ, ਪਹਿਲਾਂ ਹੁੰਦੀ ਸੀ, ਪਰ ਹੁਣ ਇਹ ਮੁੱਖ ਤੌਰ ਤੇ ਇੱਕ ਡਿਜੀਟਲ ਨੈਟਵਰਕ ਹੈ। ਸਭ ਤੋਂ ਸੌਖੇ ਸ਼ਬਦਾਂ ਵਿੱਚ ਇਹ ਇੱਕ ਮੰਡੀ ਹੈ।
ਮੰਡੀ? ਜਿਵੇਂ ਸਬਜ਼ੀ ਮੰਡੀ?
ਹਾਂ, ਬਿਲਕੁਲ ਉਸੇ ਤਰ੍ਹਾਂ ਜਿਵੇਂ ਸਬਜ਼ੀ ਮੰਡੀ ਵਿੱਚ ਸਬਜ਼ੀਆਂ ਵਿਕਦੀਆਂ ਨੇ, ਇੱਥੇ ਕੰਪਨੀਆਂ ਦੇ ਹਿੱਸੇ ਯਾਨੀ ਸ਼ੇਅਰ ਖਰੀਦੇ ਤੇ ਵੇਚੇ ਜਾਂਦੇ ਹਨ।
ਅੱਛਾ।
ਪਰ ਇੱਕ ਵੱਡਾ ਫਰਕ ਹੈ, ਇਹ ਨਵੇਂ ਜਾਰੀ ਹੋਏ ਸ਼ੇਅਰਾਂ ਦੀ ਨਹੀਂ, ਸਗੋਂ ਪਹਿਲਾਂ ਤੋਂ ਮੌਜੂਦ ਸ਼ੇਅਰਾਂ ਦੀ ਮੰਡੀ ਹੈ। ਜਿਵੇਂ ਪੁਰਾਣੀਆਂ ਗੱਡੀਆਂ ਦਾ ਬਾਜ਼ਾਰ ਹੁੰਦਾ ਹੈ, ਜਿੱਥੇ ਇੱਕ ਬੰਦਾ ਦੂਜੇ ਨੂੰ ਆਪਣੀ ਗੱਡੀ ਵੇਚਦਾ ਹੈ।
ਠੀਕ ਹੈ, ਤਾਂ ਇਹ ਇੱਕ ਸੈਕੰਡ ਹੈਂਡ ਮਾਰਕੀਟ ਹੋਈ ਸ਼ੇਅਰਾਂ ਲਈ। ਸਾਡੇ ਸਰੋਤਾਂ ਵਿੱਚ ਭਾਰਤ ਦੇ ਸਭ ਤੋਂ ਪੁਰਾਣੇ ਸਟਾਕ ਐਕਸਚੇਂਜ ਦਾ ਜ਼ਿਕਰ ਹੈ, ਬੰਬੇ ਸਟਾਕ ਐਕਸਚੇਂਜ ਯਾਨੀ B S E।
ਹਾਂਜੀ, ਇਸ ਦੀ ਕਹਾਣੀ ਵੀ ਕਾਫੀ ਪੁਰਾਣੀ ਹੈ।
ਕਿੰਨੀ ਕੁ ਪੁਰਾਣੀ?
ਬਹੁਤ। ਇਹ ਅਠਾਰਾਂ ਸੌ ਪਚੱਤਰ ਵਿੱਚ ਸ਼ੁਰੂ ਹੋਇਆ ਸੀ। ਏਸ਼ੀਆ ਦਾ ਸਭ ਤੋਂ ਪੁਰਾਣਾ ਸਟਾਕ ਐਕਸਚੇਂਜ ਹੈ ਇਹ, ਤੇ ਇਸੇ B S E ਦਾ ਇੱਕ ਬਹੁਤ ਮਸ਼ਹੂਰ ਬੈਰੋਮੀਟਰ ਹੈ ਸੈਂਸੈਕਸ।
ਸੈਂਸੈਕਸ, ਇਹ ਸ਼ਬਦ ਤਾਂ ਹਰ ਰੋਜ਼ ਸੁਣਦੇ ਹਾਂ।
ਹਾਂ, ਇਹ ਸ਼ਬਦ ਸੈਂਸਿਟਿਵ ਇੰਡੈਕਸ ਤੋਂ ਬਣਿਆ ਹੈ। ਜਦੋਂ ਲੋਕ ਕਹਿੰਦੇ ਨੇ ਬਾਜ਼ਾਰ ਉੱਪਰ ਗਿਆ, ਤਾਂ ਉਹ ਅਕਸਰ ਸੈਂਸੈਕਸ ਦੀ ਹੀ ਗੱਲ ਕਰ ਰਹੇ ਹੁੰਦੇ ਨੇ।
ਮੈਂ ਸੁਣਿਆ ਹੈ ਕਿ ਇਹ ਤੀਹ ਕੰਪਨੀਆਂ ਤੇ ਆਧਾਰਿਤ ਹੈ, ਪਰ ਭਾਰਤ ਵਿੱਚ ਤਾਂ ਹਜ਼ਾਰਾਂ ਕੰਪਨੀਆਂ ਲਿਸਟਡ ਨੇ, ਫਿਰ ਸਿਰਫ ਤੀਹ ਹੀ ਕਿਉਂ?
ਇਹ ਬਹੁਤ ਵਧੀਆ ਸਵਾਲ ਹੈ।
ਤੇ ਇਹ ਤੀਹ ਕੰਪਨੀਆਂ ਚੁਣਦਾ ਕੌਣ ਹੈ? ਕੀ ਇਹ ਹਮੇਸ਼ਾ ਸਭ ਤੋਂ ਵੱਧ ਮੁਨਾਫਾ ਕਮਾਉਣ ਵਾਲੀਆਂ ਹੀ ਹੁੰਦੀਆਂ ਨੇ?
ਨਹੀਂ, ਸਿਰਫ ਮੁਨਾਫੇ ਜਾਂ ਵਿਕਰੀ ਦੇ ਆਧਾਰ ਤੇ ਨਹੀਂ ਹੁੰਦਾ। ਇਹ ਤੀਹ ਕੰਪਨੀਆਂ ਵੱਖ-ਵੱਖ ਸੈਕਟਰਾਂ ਜਿਵੇਂ ਬੈਂਕਿੰਗ, I T, automobile, ਇਹਨਾਂ ਸਾਰਿਆਂ ਦੀ ਨੁਮਾਇੰਦਗੀ ਕਰਦੀਆਂ ਹਨ, ਤਾਂ ਜੋ ਪੂਰੀ ਆਰਥਿਕਤਾ ਦੀ ਤਸਵੀਰ ਮਿਲ ਸਕੇ।
ਅੱਛਾ, ਤਾਂ ਪੂਰੀ ਇਕਨੋਮੀ ਦਾ ਇੱਕ ਸਨੈਪਸ਼ਾਟ।
ਹਾਂ, ਤੇ ਸਭ ਤੋਂ ਜ਼ਰੂਰੀ ਚੀਜ਼ ਜੋ ਦੇਖੀ ਜਾਂਦੀ ਹੈ, ਉਹ ਹੈ ਫ੍ਰੀ ਫਲੋਟ ਮਾਰਕੀਟ ਕੈਪੀਟਲਾਈਜੇਸ਼ਨ।
ਓਹੋ, ਇਹ ਤਾਂ ਬੜਾ ਭਾਰੀ ਸ਼ਬਦ ਲੱਗ ਰਿਹਾ ਹੈ। ਫ੍ਰੀ ਫਲੋਟ, ਇਸ ਦਾ ਕੀ ਮਤਲਬ ਹੋਇਆ?
ਇਸ ਨੂੰ ਸੌਖਾ ਕਰਦੇ ਹਾਂ। ਮੰਨ ਲਓ ਇੱਕ ਕੰਪਨੀ ਦੇ ਕੁੱਲ ਸੌ ਸ਼ੇਅਰ ਹਨ।
ਠੀਕ।
ਸੱਠ ਸ਼ੇਅਰ ਕੰਪਨੀ ਦੇ ਮਾਲਕਾਂ ਕੋਲ ਹਨ ਜਿਨ੍ਹਾਂ ਦਾ ਉਹ ਵਪਾਰ ਨਹੀਂ ਕਰਦੇ।
ਬਾਕੀ ਬਚੇ ਚਾਲੀ ਸ਼ੇਅਰ ਆਮ ਜਨਤਾ ਕੋਲ ਹਨ, ਮਤਲਬ ਸਾਡੇ ਤੁਹਾਡੇ ਵਰਗੇ ਲੋਕਾਂ ਕੋਲ, ਜੋ ਰੋਜ਼ ਖਰੀਦੇ ਵੇਚੇ ਜਾ ਸਕਦੇ ਹਨ।
ਤਾਂ ਇਹ ਚਾਲੀ ਸ਼ੇਅਰ ਹੀ ਫ੍ਰੀ ਫਲੋਟ ਹੋਏ?
ਬਿਲਕੁਲ। ਤਾਂ ਸੈਂਸੈਕਸ ਉਹਨਾਂ ਕੰਪਨੀਆਂ ਨੂੰ ਤਰਜੀਹ ਦਿੰਦਾ ਹੈ ਜਿਨ੍ਹਾਂ ਦੇ ਜ਼ਿਆਦਾ ਸ਼ੇਅਰ ਆਮ ਵਪਾਰ ਲਈ ਉਪਲਬਧ ਹਨ। ਇਸ ਲਈ ਇਹ ਅਸਲ ਵਿੱਚ ਬਾਜ਼ਾਰ ਦੀ ਭਾਵਨਾ ਨੂੰ ਦਰਸਾਉਂਦਾ ਹੈ, ਨਾ ਕਿ ਸਿਰਫ ਕੰਪਨੀ ਦੇ ਮਾਲਕਾਂ ਦੀ ਦੌਲਤ ਨੂੰ।
ਤਾਂ ਸੈਂਸੈਕਸ ਇੱਕ ਤਰ੍ਹਾਂ ਨਾਲ ਅਰਥ ਵਿਵਸਥਾ ਦਾ ਮੂਡ ਦੱਸਣ ਵਾਲਾ ਥਰਮੋਮੀਟਰ ਹੈ।
ਸਹੀ ਗੱਲ ਹੈ।
ਚਲੋ ਹੁਣ ਬਾਜ਼ਾਰ ਦੇ ਅੰਦਰ ਚੱਲਦੇ ਹਾਂ।
ਹਾਂ।
ਉੱਥੇ ਤੇਜੜੀਏ ਤੇ ਮੰਦੜੀਏ ਮਿਲਦੇ ਹਨ, ਬੁੱਲ ਅਤੇ ਬੇਅਰ। ਇਹ ਕੌਣ ਲੋਕ ਨੇ?
ਦੇਖੋ, ਇਹ ਬਾਜ਼ਾਰ ਦੀ ਮਾਨਸਿਕਤਾ ਦੇ ਦੋ ਰੂਪ ਹਨ। ਤੇਜੜੀਆ ਜਾਂ ਬੁੱਲ ਉਹ ਨਿਵੇਸ਼ਕ ਹੈ ਜੋ ਆਸ਼ਾਵਾਦੀ ਹੈ।
ਆਪਟੀਮਿਸਟ।
ਹਾਂ, ਉਸ ਨੂੰ ਲੱਗਦਾ ਹੈ ਕਿ ਆਰਥਿਕਤਾ ਵਧੀਆ ਕਰੇਗੀ ਤੇ ਸ਼ੇਅਰਾਂ ਦੀਆਂ ਕੀਮਤਾਂ ਵਧਣਗੀਆਂ, ਇਸ ਲਈ ਉਹ ਖਰੀਦਦਾਰੀ ਕਰਦਾ ਹੈ।
ਅਤੇ ਮੰਦੜੀਆ?
ਦੂਜੇ ਪਾਸੇ ਮੰਡੜੀਆ ਜਾਂ ਬੇਅਰ ਨਿਰਾਸ਼ਾਵਾਦੀ ਹੁੰਦਾ ਹੈ। ਉਸ ਨੂੰ ਡਰ ਹੁੰਦਾ ਹੈ ਕਿ ਕੀਮਤਾਂ ਡਿੱਗਣਗੀਆਂ, ਇਸ ਲਈ ਉਹ ਵੇਚਣ ਬਾਰੇ ਸੋਚਦਾ ਹੈ।
ਤਾਂ ਪੂਰਾ ਬਾਜ਼ਾਰ ਇਹਨਾਂ ਦੋਵਾਂ ਦੀ ਖਿੱਚੋਤਾਣ ਵਿੱਚ ਹੀ ਚੱਲਦਾ।
ਬਿਲਕੁਲ।
ਠੀਕ ਹੈ, ਹੁਣ ਸਾਡੇ ਉਸ ਸਫ਼ਰ ਤੇ ਵਾਪਸ ਆਉਂਦੇ ਹਾਂ ਜਿੱਥੇ ਇੱਕ ਕੰਪਨੀ ਨੂੰ ਫੈਕਟਰੀ ਲਗਾਉਣ ਲਈ ਪੈਸਾ ਚਾਹੀਦਾ ਹੈ। ਕੀ ਉਹ ਸਿੱਧਾ B S E ਤੇ ਆ ਕੇ ਆਪਣੇ ਸ਼ੇਅਰ ਵੇਚ ਸਕਦੀ ਹੈ?
ਨਹੀਂ, ਇੱਥੇ ਇੱਕ ਹੋਰ ਮਹੱਤਵਪੂਰਨ ਮੰਡੀ ਦੀ ਭੂਮਿਕਾ ਆਉਂਦੀ ਹੈ, ਜਿਸ ਨੂੰ ਪ੍ਰਾਇਮਰੀ ਮਾਰਕੀਟ ਕਹਿੰਦੇ ਹਨ।
Primary market.
ਹਾਂ, ਜਦੋਂ ਕੋਈ ਕੰਪਨੀ ਪਹਿਲੀ ਵਾਰ ਜਨਤਾ ਨੂੰ ਸ਼ੇਅਰ ਵੇਚ ਕੇ ਪੈਸਾ ਇਕੱਠਾ ਕਰਦੀ ਹੈ, ਜਿਸ ਨੂੰ ਆਈ ਪੀ ਓ ਕਹਿੰਦੇ ਨੇ।
I P O, initial public offering.
ਹਾਂ, ਤਾਂ ਉਹ ਪ੍ਰਾਇਮਰੀ ਮਾਰਕੀਟ ਵਿੱਚ ਆਉਂਦੀ ਹੈ। ਇਹ ਬਿਲਕੁਲ ਨਵੀਂ ਗੱਡੀ ਦੇ ਸ਼ੋਰੂਮ ਵਾਂਗ ਹੈ, ਜਿੱਥੇ ਗੱਡੀ ਸਿੱਧੀ ਕੰਪਨੀ ਤੋਂ ਗਾਹਕ ਨੂੰ ਮਿਲਦੀ ਹੈ।
ਤਾਂ ਇਸ ਦਾ ਮਤਲਬ ਸਾਡੇ ਸਫ਼ਰ ਵਿੱਚ ਕੰਪਨੀ ਨੇ ਆਪਣਾ ਆਈ ਪੀ ਓ ਲਿਆਂਦਾ ਤੇ ਆਮ ਲੋਕਾਂ ਨੇ ਉਸ ਨੂੰ ਖਰੀਦ ਕੇ ਕੰਪਨੀ ਨੂੰ ਸਿੱਧਾ ਪੈਸਾ ਦਿੱਤਾ।
ਬਿਲਕੁਲ।
ਇਹੀ ਉਹ ਪਲ ਹੈ ਜਦੋਂ ਪੂੰਜੀ ਨਿਰਮਾਣ ਹੁੰਦਾ ਹੈ, ਹੈ ਨਾ? ਜਦੋਂ ਬਚਤ ਨਿਵੇਸ਼ ਵਿੱਚ ਬਦਲਦੀ ਹੈ।
ਬਿਲਕੁਲ ਸਹੀ, ਤੁਸੀਂ ਬਿਲਕੁਲ ਸਹੀ ਨੁਕਤਾ ਫੜਿਆ। ਇਹੀ ਉਹ ਅ, ਜਾਦੂਈ ਪਲ ਹੈ ਜਦੋਂ ਆਮ ਲੋਕਾਂ ਦੀ ਛੋਟੀ-ਛੋਟੀ ਬੱਚਤ ਇਕੱਠੀ ਹੋ ਕੇ ਦੇਸ਼ ਦੇ ਵਿਕਾਸ ਲਈ ਵੱਡੀ ਪੂੰਜੀ ਬਣ ਜਾਂਦੀ ਹੈ।
ਤੇ ਫਿਰ?
ਇੱਕ ਵਾਰ ਜਦੋਂ ਸ਼ੇਅਰ ਲੋਕਾਂ ਨੂੰ ਵੰਡ ਦਿੱਤੇ ਜਾਂਦੇ ਹਨ, ਉਸ ਤੋਂ ਬਾਅਦ ਉਹਨਾਂ ਦੀ ਆਪਸੀ ਖਰੀਦੋ ਫਰੋਖਤ ਸਟਾਕ ਐਕਸਚੇਂਜ ਯਾਨੀ ਸੈਕੰਡਰੀ ਮਾਰਕੀਟ ਤੇ ਸ਼ੁਰੂ ਹੁੰਦੀ ਹੈ।
ਇਹ ਤਾਂ ਸਾਫ਼ ਹੋ ਗਿਆ, ਪਰ ਰੁਕੋ, ਜਿੱਥੇ ਰੋਜ਼ਾਨਾ ਅਰਬਾਂ ਖਰਬਾਂ ਦਾ ਲੈਣ ਦੇਣ ਹੋ ਰਿਹਾ ਹੋਵੇ, ਉੱਥੇ ਤਾਂ ਗੜਬੜ ਜਾਂ ਧੋਖਾਧੜੀ ਦੀ ਗੁੰਜਾਇਸ਼ ਵੀ ਬਹੁਤ ਹੋਵੇਗੀ।
ਹਾਂ, ਬਿਲਕੁਲ ਹੋ ਸਕਦੀ ਹੈ।
ਤਾਂ ਕੀ ਇੱਥੇ ਕੋਈ ਰੈਫਰੀ ਜਾਂ ਪੁਲਿਸ ਵੀ ਹੈ ਜੋ ਸਭ ਤੇ ਨਜ਼ਰ ਰੱਖੇ?
ਯਕੀਨਨ ਹੈ, ਅਤੇ ਉਸ ਤੋਂ ਬਿਨਾਂ ਇਹ ਸਾਰਾ ਢਾਂਚਾ ਇੱਕ ਦਿਨ ਵੀ ਨਹੀਂ ਚੱਲ ਸਕਦਾ। ਉਸ ਰੈਫਰੀ ਦਾ ਨਾਮ ਹੈ ਸੇਬੀ।
ਸੇਬੀ।
ਹਾਂਜੀ, Securities and Exchange Board of India. ਉੱਨੀ ਸੌ ਬਾਨਵੇਂ ਵਿੱਚ ਇਸ ਨੂੰ ਪੂਰੀਆਂ ਕਾਨੂੰਨੀ ਸ਼ਕਤੀਆਂ ਮਿਲੀਆਂ ਸਨ ਤਾਂ ਜੋ ਇਹ ਯਕੀਨੀ ਬਣਾ ਸਕੇ ਕਿ ਖੇਡ ਨਿਯਮਾਂ ਅਨੁਸਾਰ ਹੋਵੇ ਅਤੇ ਕਿਸੇ ਵੀ ਨਿਵੇਸ਼ਕ ਨਾਲ ਧੋਖਾ ਨਾ ਹੋਵੇ।
ਤਾਂ ਸੇਬੀ ਦੇ ਮੁੱਖ ਕੰਮ ਕੀ ਨੇ? ਸਰੋਤ ਕਹਿੰਦਾ ਹੈ ਕਿ ਇਸ ਦੇ ਤਿੰਨ ਮੁੱਖ ਉਦੇਸ਼ ਹਨ: ਨਿਵੇਸ਼ਕਾਂ ਦੀ ਸੁਰੱਖਿਆ, ਬਾਜ਼ਾਰ ਦਾ ਵਿਕਾਸ ਅਤੇ ਨਿਯਮ ਬਣਾਉਣਾ।
ਹਾਂ, ਤੇ ਇਹਨਾਂ ਤਿੰਨਾਂ ਕੰਮਾਂ ਵਿੱਚ ਇੱਕ ਬੜਾ ਦਿਲਚਸਪ ਤਣਾਅ ਹੈ।
ਤਣਾਅ ਕਿਵੇਂ?
ਦੇਖੋ, ਕਈ ਵਾਰ ਨਿਵੇਸ਼ਕਾਂ ਦੀ ਸੁਰੱਖਿਆ ਲਈ ਬਣਾਏ ਗਏ ਸਖਤ ਨਿਯਮ ਬਾਜ਼ਾਰ ਦੇ ਵਿਕਾਸ ਦੀ ਗਤੀ ਨੂੰ ਹੌਲੀ ਕਰ ਸਕਦੇ ਹਨ।
ਅੱਛਾ।
ਜਿਵੇਂ ਜੇ ਹਰ ਛੋਟੀ ਚੀਜ਼ ਲਈ ਬਹੁਤ ਜ਼ਿਆਦਾ ਕਾਗਜ਼ੀ ਕਾਰਵਾਈ ਦੀ ਲੋੜ ਹੋਵੇ, ਤਾਂ ਨਵੀਆਂ ਕੰਪਨੀਆਂ ਬਾਜ਼ਾਰ ਵਿੱਚ ਆਉਣ ਤੋਂ ਝਿਜਕ ਸਕਦੀਆਂ ਨੇ। ਇਸ ਲਈ ਸੇਬੀ ਦਾ ਅਸਲ ਕੰਮ ਇੱਕ ਸੰਤੁਲਨ ਬਣਾਉਣਾ ਹੈ।
ਇੱਕ ਬੈਲੈਂਸ।
ਹਾਂ, ਇੱਕ ਬੈਲੈਂਸ, ਕਿ ਬਾਜ਼ਾਰ ਵਧੇ ਵੀ ਪਰ ਨਿਵੇਸ਼ਕਾਂ ਦਾ ਪੈਸਾ ਵੀ ਸੁਰੱਖਿਅਤ ਰਵੇ। ਇਹੀ ਸਭ ਤੋਂ ਵੱਡੀ ਚੁਣੌਤੀ ਹੈ।
ਇਹ ਤਾਂ ਬਹੁਤ ਅਹਿਮ ਨੁਕਤਾ ਹੈ। ਚਲੋ, ਇਸ ਦੇ ਸੁਰੱਖਿਆ ਵਾਲੇ ਕੰਮ ਦੀ ਗੱਲ ਕਰੀਏ। ਸਰੋਤ ਵਿੱਚ ਇਨਸਾਈਡਰ ਟ੍ਰੇਡਿੰਗ ਦਾ ਜ਼ਿਕਰ ਹੈ। ਇਹ ਬਹੁਤ ਸੁਣਿਆ ਹੈ, ਪਰ ਇਸ ਦਾ ਅਸਲ ਮਤਲਬ ਕੀ ਹੈ?
ਇਨਸਾਈਡਰ ਟ੍ਰੇਡਿੰਗ ਦਾ ਮਤਲਬ ਹੈ ਅੰਦਰੂਨੀ ਜਾਣਕਾਰੀ ਦੇ ਆਧਾਰ ਤੇ ਵਪਾਰ ਕਰਨਾ।
ਉਦਾਹਰਨ ਦੇ ਤੌਰ ਤੇ?
ਮੰਨ ਲਓ ਮੈਂ ਇੱਕ ਦਵਾਈ ਬਣਾਉਣ ਵਾਲੀ ਕੰਪਨੀ ਦੀ ਡਾਇਰੈਕਟਰ ਹਾਂ ਤੇ ਮੈਨੂੰ ਪਤਾ ਹੈ ਕਿ ਅਗਲੇ ਹਫ਼ਤੇ ਅਸੀਂ ਇੱਕ ਵੱਡੀ ਕਾਮਯਾਬ ਦਵਾਈ ਦਾ ਐਲਾਨ ਕਰਨ ਵਾਲੇ ਹਾਂ, ਜਿਸ ਨਾਲ ਸ਼ੇਅਰ ਦੀ ਕੀਮਤ ਅਸਮਾਨ ਤੇ ਪਹੁੰਚ ਜਾਵੇਗੀ।
ਹੂੰ ਠੀਕ ਹੈ।
ਇਹ ਜਾਣਕਾਰੀ ਹਲੇ ਜਨਤਕ ਨਹੀਂ ਹੋਈ। ਜੇ ਮੈਂ ਇਸ ਗੁਪਤ ਜਾਣਕਾਰੀ ਦੀ ਵਰਤੋਂ ਕਰਕੇ ਅੱਜ ਹੀ ਆਪਣੀ ਕੰਪਨੀ ਦੇ ਹਜ਼ਾਰਾਂ ਸ਼ੇਅਰ ਖਰੀਦ ਲਵਾਂ, ਤਾਂ ਇਹ ਗੈਰ ਕਾਨੂੰਨੀ ਇਨਸਾਈਡਰ ਟ੍ਰੇਡਿੰਗ ਹੈ।
ਪਰ ਜੇ ਉਹੀ ਡਾਇਰੈਕਟਰ ਰਾਤ ਦੇ ਖਾਣੇ ਤੇ ਆਪਣੇ ਕਿਸੇ ਦੋਸਤ ਨੂੰ ਇਹ ਗੱਲ ਦੱਸ ਦਵੇ ਤੇ ਉਹ ਦੋਸਤ ਜਾ ਕੇ ਸ਼ੇਅਰ ਖਰੀਦ ਲਵੇ, ਕੀ ਉਹ ਵੀ ਗੈਰ ਕਾਨੂੰਨੀ ਹੈ?
ਬਿਲਕੁਲ। ਜਾਣਕਾਰੀ ਦੇਣਾ, ਮਤਲਬ ਟਿਪ ਦੇਣਾ, ਤੇ ਉਸ ਜਾਣਕਾਰੀ ਤੇ ਕੰਮ ਕਰਨਾ ਦੋਵੇਂ ਸੇਬੀ ਦੇ ਨਿਯਮਾਂ ਦੇ ਖਿਲਾਫ ਹਨ।
ਤਾਂ ਸਭ ਲਈ ਇੱਕੋ ਜਿਹੇ ਨਿਯਮ।
ਹਾਂਜੀ, ਸੇਬੀ ਦਾ ਕੰਮ ਇਹ ਯਕੀਨੀ ਬਣਾਉਣਾ ਹੈ ਕਿ ਸਾਰੇ ਨਿਵੇਸ਼ਕਾਂ ਕੋਲ ਇੱਕੋ ਸਮੇਂ ਤੇ ਇੱਕੋ ਜਿਹੀ ਜਾਣਕਾਰੀ ਪਹੁੰਚੇ। ਇੱਕ ਨਿਰਪੱਖ ਖੇਡ ਦਾ ਮੈਦਾਨ ਬਣਾਉਣ ਵਰਗਾ ਹੈ।
ਤਾਂ ਇਹ ਹੋਈ ਨਿਵੇਸ਼ਕਾਂ ਨੂੰ ਧੋਖੇ ਤੋਂ ਬਚਾਉਣ ਦੀ ਗੱਲ। ਪਰ ਜਿਹੜੇ ਵਿਚੋਲੇ ਨੇ, ਜਿਵੇਂ ਬ੍ਰੋਕਰ, ਜਿਨ੍ਹਾਂ ਰਾਹੀਂ ਅਸੀਂ ਸ਼ੇਅਰ ਖਰੀਦਦੇ ਹਾਂ, ਉਹਨਾਂ ਨੂੰ ਕਾਬੂ ਵਿੱਚ ਕੌਣ ਰੱਖਦਾ ਹੈ?
ਹਾਂ, ਇੱਥੇ ਸੇਬੀ ਦਾ ਦੂਜਾ ਕੰਮ, ਯਾਨੀ ਨਿਯਮਕ ਕੰਮ ਸ਼ੁਰੂ ਹੁੰਦਾ ਹੈ। ਸੇਬੀ ਬ੍ਰੋਕਰਾਂ, ਸਬ ਬ੍ਰੋਕਰਾਂ ਸਾਰਿਆਂ ਲਈ ਰਜਿਸਟ੍ਰੇਸ਼ਨ ਲਾਜ਼ਮੀ ਕਰਦਾ ਹੈ।
ਅਤੇ ਉਹਨਾਂ ਦੇ ਕੰਮ ਕਰਨ ਦੇ ਨਿਯਮ ਵੀ ਤੈਅ ਕਰਦਾ ਹੈ?
ਬਿਲਕੁਲ, ਇੱਕ ਕੋਡ ਆਫ ਕੰਡਕਟ ਤੈਅ ਕਰਦਾ ਹੈ।
ਹੂੰ ਹੂੰ
ਇਹ ਯਕੀਨੀ ਬਣਾਉਂਦਾ ਹੈ ਕਿ ਉਹ ਪੇਸ਼ੇਵਰ ਤੇ ਇਮਾਨਦਾਰ ਢੰਗ ਨਾਲ ਕੰਮ ਕਰਨ। ਤੇ ਫਿਰ ਤੀਜਾ ਕੰਮ ਹੈ ਬਾਜ਼ਾਰ ਦਾ ਵਿਕਾਸ ਕਰਨਾ, ਜਿਸ ਵਿੱਚ ਨਿਵੇਸ਼ਕਾਂ ਨੂੰ ਜਾਗਰੂਕ ਕਰਨਾ ਸ਼ਾਮਿਲ ਹੈ।
ਹੂੰ ਤਾਂ ਸੇਬੀ ਸਿਰਫ ਪੁਲਿਸ ਹੀ ਨਹੀਂ, ਸਗੋਂ ਇੱਕ ਟੀਚਰ ਅਤੇ ਇੱਕ ਕੋਚ ਵੀ ਹੈ।
ਹਾਂ, ਤੁਸੀਂ ਕਹਿ ਸਕਦੇ ਹੋ।
ਚਲੋ, ਹੁਣ ਪ੍ਰਕਿਰਿਆ ਦੇ ਅਗਲੇ ਪੜਾਅ ਤੇ ਚੱਲਦੇ ਹਾਂ। ਜੇ ਕਿਸੇ ਨੇ ਸ਼ੇਅਰ ਖਰੀਦਣੇ ਹੋਣ ਤਾਂ ਅਸਲ ਪ੍ਰਕਿਰਿਆ ਕੀ ਹੈ? ਕੀ ਅਜੇ ਵੀ ਪੁਰਾਣੀਆਂ ਫਿਲਮਾਂ ਵਾਂਗ ਲੋਕ ਫੋਨ ਤੇ ਚੀਕ ਚਿਹਾੜਾ ਪਾ ਰਹੇ ਹੁੰਦੇ ਨੇ?
ਨਹੀਂ ਨਹੀਂ, ਉਹ ਦ੍ਰਿਸ਼ ਹੁਣ ਇਤਿਹਾਸ ਬਣ ਚੁੱਕੇ ਨੇ।
ਹੂੰ
ਉਹ ਓਪਨ ਆਊਟਕ੍ਰਾਈ ਸਿਸਟਮ ਹੁੰਦਾ ਸੀ।
ਅੱਛਾ।
ਅੱਜ ਸਭ ਕੁਝ ਸਕਰੀਨ ਆਧਾਰਿਤ ਤੇ ਪੂਰੀ ਤਰ੍ਹਾਂ ਕੰਪਿਊਟਰਾਈਜ਼ਡ ਹੈ।
ਹੂੰ
ਸਭ ਤੋਂ ਪਹਿਲਾਂ ਤੁਹਾਨੂੰ ਸੇਬੀ ਕੋਲ ਰਜਿਸਟਰਡ ਇੱਕ ਬ੍ਰੋਕਰ ਚੁਣਨਾ ਪੈਂਦਾ ਹੈ। ਫਿਰ ਦੋ ਬਹੁਤ ਜ਼ਰੂਰੀ ਖਾਤੇ ਖੋਲ੍ਹੇ ਜਾਂਦੇ ਨੇ, ਇੱਕ ਟ੍ਰੇਡਿੰਗ ਖਾਤਾ ਤੇ ਇੱਕ ਡੀਮੈਟ ਖਾਤਾ।
ਤਾਂ ਇਸ ਨੂੰ ਐਂ ਸਮਝੀਏ ਕਿ ਟ੍ਰੇਡਿੰਗ ਖਾਤਾ ਸ਼ੇਅਰ ਖਰੀਦਣ ਵੇਚਣ ਦਾ ਆਰਡਰ ਦੇਣ ਲਈ ਹੈ ਅਤੇ ਡੀਮੈਟ ਖਾਤਾ ਉਹਨਾਂ ਖਰੀਦੇ ਹੋਏ ਸ਼ੇਅਰਾਂ ਨੂੰ ਸਾਂਭ ਕੇ ਰੱਖਣ ਲਈ ਹੈ।
ਹਾਂਜੀ।
ਇੱਕ ਤਰ੍ਹਾਂ ਨਾਲ ਸ਼ੇਅਰਾਂ ਦਾ ਡਿਜੀਟਲ ਲਾਕਰ।
ਬਿਲਕੁਲ ਸਹੀ।
ਡੀਮੈਟ ਦਾ ਮਤਲਬ ਹੀ ਹੈ ਡੀਮਟੀਰੀਅਲਾਈਜੇਸ਼ਨ, ਯਾਨੀ ਭੌਤਿਕ ਚੀਜ਼ ਨੂੰ ਖਤਮ ਕਰਨਾ।
ਮਤਲਬ ਕਾਗਜ਼ੀ ਕਾਰਵਾਈ ਖਤਮ।
ਹਾਂ, ਮੈਨੂੰ ਯਾਦ ਹੈ ਪੁਰਾਣੇ ਜ਼ਮਾਨੇ ਵਿੱਚ ਲੋਕਾਂ ਕੋਲ ਕਾਗਜ਼ ਦੇ ਸ਼ੇਅਰ ਸਰਟੀਫਿਕੇਟ ਹੁੰਦੇ ਸਨ। ਜੇ ਉਹ ਗੁੰਮ ਜਾਣ ਜਾਂ ਖਰਾਬ ਹੋ ਜਾਣ ਤਾਂ ਬਹੁਤ ਵੱਡੀ ਸਿਰਦਰਦੀ ਹੁੰਦੀ ਸੀ।
ਸਹੀ ਗੱਲ ਹੈ।
ਡੀਮੈਟ ਪ੍ਰਣਾਲੀ ਨੇ ਨਾ ਸਿਰਫ ਇੱਕ ਤਕਨੀਕੀ ਬਦਲਾਅ ਲਿਆਂਦਾ, ਸਗੋਂ ਨਿਵੇਸ਼ਕਾਂ ਦੀ ਇੱਕ ਬਹੁਤ ਵੱਡੀ ਚਿੰਤਾ ਵੀ ਦੂਰ ਕੀਤੀ।
ਤਾਂ ਖਾਤੇ ਖੁੱਲ ਗਏ, ਹੁਣ ਅੱਗੇ ਕੀ?
ਹੁਣ ਤੁਸੀਂ ਆਪਣੇ ਬ੍ਰੋਕਰ ਨੂੰ ਆਨਲਾਈਨ ਜਾਂ ਫੋਨ ਤੇ ਆਰਡਰ ਦਿੰਦੇ ਹੋ, ਜਿਵੇਂ ਮੈਨੂੰ ਟਾਟਾ ਮੋਟਰਸ ਦੇ ਪੰਜਾਹ ਸ਼ੇਅਰ ਇਸ ਕੀਮਤ ਤੇ ਖਰੀਦਣੇ ਹਨ।
ਠੀਕ।
ਬ੍ਰੋਕਰ ਉਸ ਆਰਡਰ ਨੂੰ ਸਟਾਕ ਐਕਸਚੇਂਜ ਦੇ ਸਿਸਟਮ ਵਿੱਚ ਪਾਉਂਦਾ ਹੈ। ਕੰਪਿਊਟਰ ਆਪਣੇ ਆਪ ਸਭ ਤੋਂ ਵਧੀਆ ਮੇਲ ਲੱਭਦਾ ਹੈ। ਜਿਉਂ ਹੀ ਤੁਹਾਡੀ ਦਿੱਤੀ ਕੀਮਤ ਤੇ ਕੋਈ ਵੇਚਣ ਵਾਲਾ ਮਿਲਦਾ ਹੈ, ਸੌਦਾ ਪੱਕਾ ਹੋ ਜਾਂਦਾ ਹੈ।
ਤੇ ਇਹ ਸਭ ਕੁਝ ਕਿੰਨੀ ਦੇਰ ਵਿੱਚ ਹੁੰਦਾ ਹੈ?
ਪਲ ਝਪਕਦਿਆਂ, ਬਹੁਤ ਤੇਜ਼ ਹੁੰਦਾ ਹੈ ਇਹ ਸਭ।
ਠੀਕ ਹੈ, ਸੌਦਾ ਤਾਂ ਹੋ ਗਿਆ, ਪਰ ਅਸਲ ਵਿੱਚ ਪੈਸੇ ਮੇਰੇ ਖਾਤੇ ਵਿੱਚੋਂ ਕਦੋਂ ਕੱਟੇ ਜਾਣਗੇ ਤੇ ਸ਼ੇਅਰ ਮੇਰੇ ਡੀਮੈਟ ਖਾਤੇ ਵਿੱਚ ਕਦੋਂ ਆਣਗੇ?
ਇਸ ਪ੍ਰਕਿਰਿਆ ਨੂੰ ਨਿਪਟਾਰਾ ਜਾਂ ਸੈਟਲਮੈਂਟ ਕਿਹਾ ਜਾਂਦਾ ਹੈ। ਭਾਰਤ ਵਿੱਚ ਇਹ ਪ੍ਰਕਿਰਿਆ ਆਮ ਤੌਰ ਤੇ T ਦੋ ਦਿਨਾਂ ਵਿੱਚ ਹੁੰਦੀ ਹੈ।
T plus ਦੋ?
ਹਾਂ, T ਦਾ ਮਤਲਬ ਹੈ ਵਪਾਰ ਦਾ ਦਿਨ। ਮਤਲਬ ਜੇ ਤੁਸੀਂ ਸੋਮਵਾਰ ਨੂੰ ਸ਼ੇਅਰ ਖਰੀਦੇ ਤਾਂ ਬੁੱਧਵਾਰ ਤੱਕ ਤੁਹਾਡੇ ਖਾਤੇ ਵਿੱਚ ਸ਼ੇਅਰ ਆ ਜਾਣਗੇ ਅਤੇ ਵੇਚਣ ਵਾਲੇ ਦੇ ਖਾਤੇ ਵਿੱਚ ਪੈਸੇ ਚਲੇ ਜਾਣਗੇ।
ਇੱਕ ਮਿੰਟ ਰੁਕੋ। T plus ਦੋ ਦਾ ਮਤਲਬ ਹੈ ਕਿ ਪੈਸਾ ਤੇ ਸ਼ੇਅਰ ਦੋ ਦਿਨਾਂ ਲਈ ਇੱਕ ਤਰ੍ਹਾਂ ਨਾਲ ਹਵਾ ਵਿੱਚ ਰਹਿੰਦੇ ਨੇ। ਕੀ ਇਸ ਵਿੱਚ ਕੋਈ ਖਤਰਾ ਨਹੀਂ ਹੁੰਦਾ ਜੇ ਕੋਈ ਪਾਰਟੀ ਮੁੱਕਰ ਜਾਵੇ ਤਾਂ?
ਇਹ ਇੱਕ ਹੋਰ ਸ਼ਾਨਦਾਰ ਸਵਾਲ ਹੈ। ਇਸ ਖਤਰੇ ਨੂੰ ਖਤਮ ਕਰਨ ਲਈ ਸਟਾਕ ਐਕਸਚੇਂਜ ਇੱਕ ਕਲੀਅਰਿੰਗ ਕਾਰਪੋਰੇਸ਼ਨ ਰਾਹੀਂ ਕੰਮ ਕਰਦਾ ਹੈ।
Clearing corporation?
ਹਾਂ, ਇਹ ਕਾਰਪੋਰੇਸ਼ਨ ਹਰ ਸੌਦੇ ਵਿੱਚ ਖਰੀਦਦਾਰ ਲਈ ਵਿਕਰੇਤਾ ਅਤੇ ਵਿਕਰੇਤਾ ਲਈ ਖਰੀਦਦਾਰ ਬਣ ਜਾਂਦੀ ਹੈ ਤੇ ਸੌਦੇ ਦੀ ਗਾਰੰਟੀ ਦਿੰਦੀ ਹੈ।
ਅੱਛਾ, ਤਾਂ ਇਹ ਇੱਕ ਗਾਰੰਟਰ ਵਾਂਗ ਹੈ।
ਬਿਲਕੁਲ। ਇਸ ਲਈ ਜੇ ਕੋਈ ਇੱਕ ਪਾਰਟੀ ਮੁੱਕਰ ਵੀ ਜਾਵੇ ਤਾਂ ਵੀ ਤੁਹਾਡਾ ਸੌਦਾ ਪੂਰਾ ਹੋਵੇਗਾ। ਵੈਸੇ ਭਾਰਤ ਹੁਣ ਇਸ ਨੂੰ ਹੋਰ ਤੇਜ਼ ਕਰਕੇ T ਇੱਕ ਤੇ ਲੈ ਆਇਆ ਹੈ, ਜੋ ਕਿ ਦੁਨੀਆ ਦੇ ਸਭ ਤੋਂ ਤੇਜ਼ ਸਿਸਟਮਾਂ ਵਿੱਚੋਂ ਇੱਕ ਹੈ।
ਤਾਂ ਇਹ ਪੂਰਾ ਸਿਸਟਮ ਸਿਰਫ ਤੇਜ਼ ਹੀ ਨਹੀਂ, ਸਗੋਂ ਬਹੁਤ ਸੁਰੱਖਿਅਤ ਵੀ ਬਣਾਇਆ ਗਿਆ ਹੈ। ਹੁਣ ਇਸ ਸਾਰੀ ਗੱਲਬਾਤ ਨੂੰ ਸਮੇਟਦੇ ਹੋਏ ਵੱਡੀ ਤਸਵੀਰ ਤੇ ਵਾਪਸ ਆਉਂਦੇ ਹਾਂ। ਅਸੀਂ ਦੇਖਿਆ ਕਿ ਕਿਵੇਂ ਇੱਕ ਆਮ ਬੰਦੇ ਦੀ ਬਚਤ ਇੱਕ ਕੰਪਨੀ ਤੱਕ ਪਹੁੰਚਦੀ ਹੈ। ਦੇਸ਼ ਦੀ ਆਰਥਿਕਤਾ ਲਈ ਇਸ ਦੀ ਅਹਿਮੀਅਤ ਕਿੰਨੀ ਕੁ ਹੈ?
ਦੇਖੋ, ਇਸ ਦੀ ਅਹਿਮੀਅਤ ਬਹੁਤ ਜ਼ਿਆਦਾ ਹੈ। ਸਰੋਤ ਵਿੱਚ ਇਸ ਨੂੰ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਕਿਹਾ ਗਿਆ ਹੈ ਅਤੇ ਇਹ ਕੋਈ ਵਧਾ ਚੜਾ ਕੇ ਕਹੀ ਗੱਲ ਨਹੀਂ ਹੈ।
ਕਿਵੇਂ?
ਸੋਚ ਕੇ ਦੇਖੋ, ਜੇ ਸਟਾਕ ਮਾਰਕੀਟ ਨਾ ਹੋਵੇ ਤਾਂ ਇੱਕ ਵੱਡੀ ਕੰਪਨੀ ਨੂੰ ਕਾਰੋਬਾਰ ਵਧਾਉਣ ਲਈ ਪੈਸਾ ਕਿੱਥੋਂ ਮਿਲੇਗਾ? ਸ਼ਾਇਦ ਬੈਂਕਾਂ ਤੋਂ, ਪਰ ਬੈਂਕਾਂ ਦੀ ਵੀ ਇੱਕ ਸੀਮਾ ਹੁੰਦੀ ਹੈ। ਸਟਾਕ ਮਾਰਕੀਟ ਲੱਖਾਂ ਲੋਕਾਂ ਦੀ ਛੋਟੀ-ਛੋਟੀ ਬਚਤ ਨੂੰ ਇਕੱਠਾ ਕਰਕੇ ਇੱਕ ਵੱਡੀ ਪੂੰਜੀ ਵਿੱਚ ਬਦਲ ਦਿੰਦਾ ਹੈ।
ਤੇ ਜਦੋਂ ਕੰਪਨੀਆਂ ਨੂੰ ਇਹ ਪੈਸਾ ਮਿਲਦਾ ਹੈ, ਉਹ ਨਵੀਆਂ ਫੈਕਟਰੀਆਂ ਲਗਾਉਂਦੀਆਂ ਹਨ, ਨਵੀਂ ਟੈਕਨੋਲੋਜੀ ਲਿਆਉਂਦੀਆਂ ਹਨ।
ਹਾਂਜੀ। ਹਾਂਜੀ।
ਇਸ ਨਾਲ ਲੋਕਾਂ ਨੂੰ ਨੌਕਰੀਆਂ ਮਿਲਦੀਆਂ ਨੇ, ਉਤਪਾਦਨ ਵੱਧਦਾ ਹੈ ਅਤੇ ਸਰਕਾਰ ਨੂੰ ਜ਼ਿਆਦਾ ਟੈਕਸ ਮਿਲਦਾ ਹੈ।
ਇਹ ਆਰਥਿਕ ਵਿਕਾਸ ਦਾ ਇੱਕ ਪੂਰਾ ਚੱਕਰ ਸ਼ੁਰੂ ਕਰਦਾ ਹੈ। ਬਿਲਕੁਲ, ਇਹ ਇੱਕ ਐਸਾ ਢਾਂਚਾ ਹੈ ਜੋ ਬਚਤ ਨੂੰ ਸਹੀ ਦਿਸ਼ਾ ਦਿੰਦਾ ਹੈ।
ਜੇ ਲੋਕ ਆਪਣਾ ਪੈਸਾ ਸਿਰਫ ਘਰਾਂ ਵਿੱਚ ਰੱਖਣ, ਤਾਂ ਉਹ ਪੈਸਾ ਅਰਥ ਵਿਵਸਥਾ ਲਈ ਮਰਿਆ ਹੋਇਆ ਹੈ। ਸਟਾਕ ਮਾਰਕੀਟ ਉਸ ਮਰੇ ਹੋਏ ਪੈਸੇ ਨੂੰ ਜੀਵਿਤ ਕਰਦਾ ਹੈ ਤੇ ਕੰਮ ਤੇ ਲਗਾਉਂਦਾ ਹੈ।
ਤੇ ਪਾਰਦਰਸ਼ਤਾ ਵੀ ਵੱਧਦੀ ਹੈ।
ਬਹੁਤ ਜ਼ਿਆਦਾ। ਸੇਬੀ ਦੇ ਨਿਯਮਾਂ ਕਰਕੇ ਕੰਪਨੀਆਂ ਨੂੰ ਆਪਣੀ ਸਾਰੀ ਵਿੱਤੀ ਜਾਣਕਾਰੀ ਜਨਤਕ ਕਰਨੀ ਪੈਂਦੀ ਹੈ। ਇਸ ਪਾਰਦਰਸ਼ਤਾ ਨਾਲ ਨਿਵੇਸ਼ਕ ਸੋਚ ਸਮਝ ਕੇ ਫੈਸਲੇ ਲੈ ਸਕਦੇ ਹਨ, ਜੋ ਕਿ ਪੂਰੇ ਸਿਸਟਮ ਵਿੱਚ ਭਰੋਸਾ ਪੈਦਾ ਕਰਦਾ ਹੈ।
ਤਾਂ ਅੱਜ ਅਸੀਂ ਸਟਾਕ ਐਕਸਚੇਂਜ ਦੀ ਮੰਡੀ ਤੋਂ ਸ਼ੁਰੂ ਕਰਕੇ ਸੈਂਸੈਕਸ ਦੇ ਥਰਮਾਮੀਟਰ ਨੂੰ ਸਮਝਿਆ ਤੇ ਜੜੀਏ ਤੇ ਮੰਦੜੀਏ ਦੀ ਮਾਨਸਿਕਤਾ ਦੇਖੀ।
ਅਤੇ ਪ੍ਰਾਇਮਰੀ ਮਾਰਕੀਟ ਰਾਹੀਂ ਪੂੰਜੀ ਬਣਨ ਦੇ ਜਾਦੂ ਨੂੰ ਮਹਿਸੂਸ ਕੀਤਾ।
ਹਾਂ, ਫਿਰ ਅਸੀਂ ਸੇਬੀ ਦੇ ਰੈਫਰੀ ਦੀ ਸੀਟੀ ਸੁਣੀ ਅਤੇ ਸ਼ੇਅਰ ਖਰੀਦਣ ਦੀ ਪੂਰੀ ਡਿਜੀਟਲ ਪ੍ਰਕਿਰਿਆ ਦੇਖੀ। ਇਹ ਸਿਰਫ ਪੈਸਾ ਲਗਾਉਣ ਦੀ ਖੇਡ ਨਹੀਂ, ਸਗੋਂ ਦੇਸ਼ ਦੇ ਵਿਕਾਸ ਦਾ ਇੱਕ ਬਹੁਤ ਜ਼ਰੂਰੀ ਇੰਜਨ ਹੈ।
ਅਤੇ ਇਸ ਇੰਜਨ ਨੂੰ ਚੱਲਦਾ ਰੱਖਣ ਲਈ ਸਭ ਤੋਂ ਜ਼ਰੂਰੀ ਤੇਲ ਹੈ ਭਰੋਸਾ। ਸੇਬੀ ਵਰਗੀਆਂ ਸੰਸਥਾਵਾਂ ਦਾ ਮੁੱਖ ਕੰਮ ਇਹੀ ਯਕੀਨੀ ਬਣਾਉਣਾ ਹੈ ਕਿ ਇਹ ਭਰੋਸਾ ਬਣਿਆ ਰਹੇ।
ਕਿਉਂਕਿ ਜੇ ਆਮ ਨਿਵੇਸ਼ਕ ਦਾ ਭਰੋਸਾ ਟੁੱਟ ਗਿਆ,
ਤਾਂ ਇਹ ਇੰਜਨ ਜਾਮ ਹੋ ਜਾਵੇਗਾ ਅਤੇ ਆਰਥਿਕ ਵਿਕਾਸ ਦਾ ਪਹੀਆ ਵੀ ਹੌਲੀ ਹੋ ਜਾਵੇਗਾ।
ਬਿਲਕੁਲ ਸਹੀ। ਅੰਤ ਵਿੱਚ ਇੱਕ ਸਵਾਲ ਸੋਚਣ ਲਈ ਛੱਡਦੇ ਹਾਂ। ਸਾਡੇ ਸਰੋਤ, ਜੋ ਕਿ ਮਾਰਕੀਟਿੰਗ ਦੇ ਵਿਦਿਆਰਥੀਆਂ ਲਈ ਵੀ ਹੈ, ਇੱਕ ਦਿਲਚਸਪ ਨੁਕਤਾ ਉਠਾਉਂਦਾ ਹੈ।
ਅੱਛਾ।
ਹਾਂ, ਸੋਚਣ ਵਾਲੀ ਗੱਲ ਇਹ ਹੈ, ਜਦੋਂ ਅਸੀਂ ਸ਼ੇਅਰਾਂ ਨੂੰ ਸਿਰਫ ਇੱਕ ਵਿੱਤੀ ਸਾਧਨ ਵਜੋਂ ਨਹੀਂ, ਸਗੋਂ ਇੱਕ ਉਤਪਾਦ ਯਾਨੀ ਪ੍ਰੋਡਕਟ ਵਜੋਂ ਦੇਖਦੇ ਹਾਂ, ਜਿਸ ਦੀ ਮਾਰਕੀਟਿੰਗ ਕੀਤੀ ਜਾਂਦੀ ਹੈ, ਜਿਸ ਨੂੰ ਬ੍ਰੋਕਰਾਂ ਦੁਆਰਾ ਵੇਚਿਆ ਜਾਂਦਾ ਹੈ, ਤਾਂ ਇਸ ਨਾਲ ਇੱਕ ਨਿਵੇਸ਼ਕ ਦੇ ਫੈਸਲੇ ਲੈਣ ਦੀ ਪ੍ਰਕਿਰਿਆ ਤੇ ਕੀ ਅਸਰ ਪੈਂਦਾ ਹੈ?
ਹੂੰ।
ਕੀ ਉਹ ਇੱਕ ਖਰੀਦਦਾਰ ਵਾਂਗ ਸੋਚਣ ਲੱਗ ਪੈਂਦਾ ਜਾਂ ਇੱਕ ਨਿਵੇਸ਼ਕ ਵਾਂਗ?